ਲਿਖਿਆ, ਹਰਿ ਕਾ ਨਾਮੁ ਧਿਆਇ ਸੁਣ ਸਭਨਾ ਨੋ ਕਰ ਦਾਨ। ਹੁਣ ਵਿਚਾਰ ਕਰਨਾ ਇੱਥੇ। ਸਾਡੇ ਮਨ 'ਚ ਆ ਜਾਂਦਾ ਵੀ ਸਭਨਾ ਨੋ ਕਰ ਦਾਨ, ਮੈਨੂੰ ਨਾਮ ਦੀ ਦਾਤ ਮਿਲ ਗਈ ਹੈ, ਮੈਂ ਹੁਣ ਲੋਕਾਂ ਨੂੰ ਨਾਮਦਾਨ ਦੇਣ ਲੱਗ ਪਵਾਂ। ਉਹ ਗੁਰੂ ਪਿਆਰਿਓ, ਪਹਿਲਾਂ ਬੀਜ ਲੈ ਕੇ ਆਈਦਾ ਦੁਕਾਨ ਤੋਂ, ਕਣਕ ਦੀ ਬਿਜਾਈ, ਮੱਕੀ ਦੀ ਬਿਜਾਈ, ਝੋਨੇ ਦੀ ਬਿਜਾਈ ਕਰਨੀ ਹੋ ਤੇ ਬੀਜ ਲੈ ਕੇ ਆਈਦਾ। ਉਹ ਬੀਜ ਹੁੰਦਾ ਕਿਲੋਆਂ 'ਚ, ਠੀਕ ਹੈ। ਜਦੋਂ ਬੀਜ ਲੈ ਕੇ ਆਈਦਾ, ਕਣਕ ਬੀਜੀ ਦੀ ਕਿੱਲੇ ਦੇ ਵਿੱਚ ਇੱਕ ਮਣ ਕਣਕ ਵਾਧੂ ਆ, ਇੱਕ ਬੋਰੀ ਵਾਧੂ ਆ। ਕਣਕ ਬੀਜ ਲਈ। ਜਦੋਂ ਕਣਕ ਦੀ ਆਪਾਂ ਬੀਜ ਲੈ ਕੇ ਆਉਂਦੇ ਤੇ ਕੋਈ ਰਸਤੇ 'ਚ ਕਹਿ ਦੇਵੇ, ਭਾਈ ਸਾਹਿਬ ਥੋੜ੍ਹੀ ਕਣਕ ਚਾਹੀਦੀ ਸੀ, ਮੇਰੇ ਕੋਲ ਕਣਕ ਹੈ ਨਹੀਂ, ਆਟਾ ਪਸਾਉਣਾ ਸੀ। ਕੀ ਕਹੀਦਾ ਉਹਨੂੰ? ਭਾਈ ਸਾਹਿਬ ਕਣਕ ਮੇਰੇ ਕੋਲ ਵੀ ਹੈ ਨਹੀਂ, ਗੱਡੀ ਤੇ ਤੁਸੀਂ ਬੋਰੀ ਰੱਖੀ ਹੈ। ਕਹਿੰਦਾ ਭਾਜੀ ਇਹ ਕਣਕ ਨਹੀਂ ਹੈ, ਇਹ ਬੀਜ ਹੈ। ਇਹਦਾ ਮਤਲਬ ਇਹ ਮੈਂ ਤੈਨੂੰ ਨਹੀਂ ਦੇਦਾ, ਮੈਂ ਬੀਜਣੀ ਹੈ, ਤੇ ਇੱਦਾਂ ਕਰੀਂ ਤੈਨੂੰ ਬੋਰੀ ਦੇ ਦੂੰ ਮੈਂ, ਪਰ 6 ਕੁ ਮਹੀਨੇ ਬਾਅਦ ਆਈਂ, ਇਹ ਮੈਨੂੰ ਬੀਜ ਲੈਣ ਦੇ, ਜਦੋਂ ਕਣਕ ਉੱਗੂਗੀ ਫਿਰ ਤੈਨੂੰ ਦੇ ਦੂੰਗਾ। ਇਹਦਾ ਮਤਲਬ ਬੀਜ ਦਾਨ ਨਹੀਂ ਕਰੀਦਾ, ਠੀਕ ਆ। ਹੁਣ ਤੁਹਾਡੇ ਕੋਲ ਨਾਮ ਦਾ ਤੁਸੀਂ ਗੁਰੂ ਕੋਲ ਲਿਆ, ਪੰਜਾਂ ਪਿਆਰਿਆਂ ਕੋਲ ਨਾਮ ਦੀ ਦਾਤ ਲਈ, ਅਜੇ ਅੰਦਰ ਤੇ ਉੱਗਾ ਕੋਈ ਨਹੀਂ, ਤੇ ਦਾਨ ਪਹਿਲਾਂ ਦੇਣ ਲੱਗ ਪਏ। ਬੀਜ ਹੀ ਦਾਨ ਕਰਤਾ ਫੜ ਕੇ, ਉੱਗੂਗਾ ਕੀ ਤੁਹਾਡੇ ਘਰੋਂ? ਐਵੇਂ ਭੁਲੇਖੇ 'ਚ ਪੈ ਗਈ ਦੁਨੀਆ। ਉੱਥੇ ਲਿਖਿਆ ਸਭਨਾ ਨੌ, ਨੂੰ ਨਹੀਂ ਹੈ, ਨੌ ਆ, ਨੰਨੇ ਤੇ ਹੋੜਾ ਆ। ਸਭਨਾ ਨੌ ਕਰ ਦਾਨ, ਕਿਹਨੂੰ ਕਿਹਨੂੰ ਦਾਨ ਕਰਨਾ? ਧਿਆਨ ਦੇਣਾ, ਵਿਚਾਰ ਕਰਨਾ। ਦਾਨ ਦਾ ਮਤਲਬ ਕੀ ਹੁੰਦਾ? ਜਦੋਂ ਅਸੀਂ ਕਿਸੇ ਨੂੰ ਕੁਝ ਦਾਨ ਦਿੰਦੇ ਨਾ, ਤੇ ਆਪਣਾ ਅਧਿਕਾਰ ਖਤਮ ਹੋ ਜਾਂਦਾ। 150 ਰੁਪਈਆ ਆਪਾਂ ਗੁਰੂ ਨੂੰ ਦਾਨ ਦੇ ਦਈਏ, ਆਪਣਾ ਅਧਿਕਾਰ ਖਤਮ ਹੋ ਜਾਂਦਾ। ਹੁਣ ਗੁਰੂ ਦਾ ਅਧਿਕਾਰ ਪੈ ਜਾਂਦਾ। ਕੀ ਗੁਰੂ ਦੀ ਮਰਜ਼ੀ ਹੈ, ਸਾਧੂ ਦੀ ਮਰਜ਼ੀ ਹੈ, ਉਹ 100 ਦੀ ਖੰਡ ਲਿਆਵੇ, ਪੱਤੀ ਲਿਆਵੇ, ਤੇ ਭਾਵੇਂ ਕਿਸੇ ਨੂੰ ਗਾਂਹ 100 ਦਾ 100 ਹੀ ਦੇ ਦੇਵੇ, ਉਹਦੀ ਮਰਜ਼ੀ। ਇੱਕ ਵਾਰੀ ਕੀ ਹੋਇਆ, ਕੋਈ ਸੱਜਣ ਮਹਾਂਪੁਰਖਾਂ ਕੋਲ ਗਿਆ ਤੇ ਮਹਾਂਪੁਰਖਾਂ ਨੂੰ 2000 ਰੁਪਈਆ ਫੜਾਇਆ ਉਹਨੇ। ਜਦੋਂ 2000 ਰੁਪਈਆ ਫੜਾਇਆ ਤੇ ਮਹਾਂਪੁਰਖ ਨਾ ਇੱਦਾਂ ਬੋਰੀ ਜਿਹੀ ਉੱਤੇ ਬੈਠੇ ਸੀ, ਦਰੀ ਜਿਹੀ ਵਿਛਾਈ ਉੱਤੇ ਬੈਠੇ ਸੀ। ਉਹਦਾ 2000 ਰੁਪਈਆ ਫੜਿਆ ਮਹਾਂਪੁਰਖਾਂ ਨੇ, ਉਹ ਬੋਰੀ ਥੱਲੇ ਰੱਖ ਲਿਆ, ਠੀਕ ਹੈ, ਰੱਖ ਲਿਆ। ਤੇ ਓਨੇ ਚਿਰ ਨੂੰ ਕੋਈ ਬੀਬੀ ਆਈ, ਉਹ ਕਹਿੰਦੀ ਬਾਬਾ ਜੀ ਵੀ ਬੱਚੇ ਦਾ ਵਿਆਹ ਕਰਨਾ ਤੇ ਥੋੜ੍ਹੀ ਬਹੁਤੀ ਮਦਦ ਕਰੋ। ਮਹਾਂਪੁਰਖਾਂ ਨੇ ਹੱਥ ਮਾਰਿਆ ਤੇ ਪੈਸੇ ਕੱਢੇ, ਉਹਨੂੰ ਦੇ ਦਿੱਤੇ 2000 ਰੁਪਈਆ। ਉਹ 2000 ਉਹੀ ਸੀਗਾ ਜਿਹੜਾ ਸੱਜਣ ਨੇ ਫੜਾਇਆ ਸੀ, ਠੀਕ ਹੈ। ਕਈ ਕਹਿੰਦੇ, ਠੀਕ ਹੈ, ਕੋਈ ਮਹਾਂਪੁਰਖਾਂ ਨੂੰ ਦਿੱਤਾ ਰੁਪਈਆ ਧੇਲੀ, ਉਹਨਾਂ ਨੇ ਜੇਬ 'ਚ ਕੱਢੀ, ਇੱਧਰ ਵਰਤਾ ਇੱਧਰ ਵਰਤਾ, ਲੈ ਉਹੀ ਵਰਤੀ ਜਾਂਦੇ। ਉਹ ਮਹਾਂਪੁਰਖਾਂ ਨੇ 2000 ਹੀ ਫੜਿਆ ਤੇ ਉਹਨੂੰ ਫੜਾਤਾ, ਤੇ ਉਹ ਗੁਰਸਿੱਖ ਕੋਲ ਰਿਹਾ ਨਹੀਂ ਗਿਆ, ਉਹ ਖਿਝ ਗਿਆ।
ਖਿੱਚ ਕੇ ਕਹਿੰਦਾ ਵੀ ਮਹਾਂਪੁਰਖਾਂ ਨੂੰ, ਕਹਿੰਦਾ ਜੀ ਮੈਂ ਦਿੱਤਾ ਸੀ ਤੁਹਾਨੂੰ 2000 ਰੁਪਇਆ ਸੇਵਾ ਵਾਸਤੇ ਵੀ ਬਿਲਡਿੰਗ ਦੀ ਸੇਵਾ ਕਰਨੀ ਹੈ, ਤੇ ਤੁਸੀਂ 2000 ਰੁਪਇਆ ਬੀਬੀ ਨੂੰ ਫੜਾਤਾ। ਕਹਿੰਦੇ ਵੀ ਤੈਨੂੰ ਆਪਣੇ 2000 ਦੇ ਨੋਟਾਂ ਦੀ ਪਛਾਣ ਹੈ? ਕਹਿੰਦੇ ਮੈਨੂੰ ਪਛਾਣ ਹੈ। ਮਹਾਂਪੁਰਖ ਉੱਠੇ, ਦਰੀ ਚੁੱਕੀ, ਕਹਿੰਦੇ ਇਹ ਚੋਂ ਪਛਾਣ ਲਾ ਜਿਹੜਾ ਕੱਢਣਾ ਹੀ ਕੱਢ ਲਾ, ਉੱਥੇ ਕਰੋੜਾਂ ਰੁਪਈਏ ਪਏ, ਕੱਢ ਲਾ। ਕਹਿੰਦਾ ਜੀ ਇਹ ਕੀ? ਕਹਿੰਦੇ ਕੁਛ ਨਹੀਂ, ਤੈਨੂੰ ਆਪਣੇ 2000 ਦਾ ਘਮੰਡ ਆ ਗਿਆ ਨਾ ਵੀ 2000 ਸੇਵਾ 'ਚ ਲੱਗਣਾ ਸੀ, ਮੈਂ ਤਾਂ ਸੇਵਾ 'ਚ ਹੀ ਲਾਏ ਨੇ। ਤੇ ਅਗਲੀ ਗੱਲ, ਜੇ ਇਸ ਔਰਤ ਨੇ ਆ ਕੇ ਮੰਗਿਆ ਕਿ ਮੇਰੀ ਧੀ ਦਾ ਵਿਆਹ ਆ ਤੇ ਬਾਬੇ ਕਿਰਪਾ ਦੇ ਦਿਓ, ਮੈਂ ਤਾਂ ਸੇਵਾ 'ਚ ਹੀ ਪਾਏ ਆ। ਇਹਦਾ ਮਤਲਬ ਕੀ ਹੈ ਕਿ ਜਿਹੜਾ ਦਾਨ ਦੇ ਦਈਏ ਨਾ, ਉਹ ਜਿਹਨੂੰ ਦੇਤਾ ਉਹ ਅਧਿਕਾਰੀ ਹੈ। ਹੁਣ ਹੁੰਦਾ ਕੀ ਹੈ, ਸਭਨਾ ਨੂੰ ਕਰ ਦਾਨ। ਅਸੀਂ ਕੀ ਕਰਦੇ ਹਾਂ, ਅਸੀਂ ਗੁਰੂ ਚਰਨਾਂ 'ਚ ਮੱਥਾ ਤੇ ਟੇਕਦੇ ਹਾਂ, ਠੀਕ ਹੈ, ਪਰ ਧਿਆਨ ਦਿਓ ਜਿਹੜੇ ਸਾਡੇ ਵਿਕਾਰ ਆ ਨਾ, ਜਿਹੜੇ ਸਾਡੇ ਮਨ ਦੇ ਵਿਚਾਰ ਆ, ਉਹਨਾਂ ਤੇ ਕੰਟਰੋਲ ਸਾਡਾ ਹੀ ਹੈ, ਗੁਰੂ ਦਾ ਨਹੀਂ ਹੈਗਾ। ਇਹਨੂੰ ਕਹਿੰਦੇ ਸਭਨਾ ਨੂੰ ਕਰ ਦਾਨ। ਤੇਰੇ ਅੰਦਰ ਜਿੰਨੀਆਂ ਮੰਗਾਂ ਨੇ, ਤ੍ਰਿਸ਼ਨਾਵਾਂ ਨੇ, ਝੂਠੀਆਂ ਭਾਵਨਾਵਾਂ ਨੇ ਨਾ, ਸਾਰੀਆਂ ਗੁਰੂ ਨੂੰ ਦਾਨ ਕਰ ਦੇ, ਤਾਂ ਕਿ ਤੇਰੀ ਮੰਗ ਤੇ ਵੀ ਕੰਟਰੋਲ ਗੁਰੂ ਦਾ ਰਵੇ, ਤੇਰਾ ਕੰਟਰੋਲ ਨਾ ਰਵੇ। ਸਾਡਾ ਮੰਗ ਤੇ ਸਾਡਾ ਹੀ ਕੰਟਰੋਲ ਆ। ਕਿੱਦਾਂ? ਅਸੀਂ ਤਾਂ ਮੱਥਾ ਟੇਕਣ ਦਾ ਮੁੱਲ ਮੰਗਦੇ, ਮੱਥਾ ਟੇਕਣ ਦਾ। ਕਿਤੇ 10-20 ਰੁਪਈਏ ਗੁਰੂ ਅੱਗੇ ਰੱਖਣ ਲੱਗੀਏ ਨਾ, ਤੇ ਕੀ ਕਹੀਦਾ, 15-15 ਮਿੰਟ ਲਾ ਦਿੰਦੇ ਲੋਕੀ, ਪਿੱਛੇ ਵਿਚਾਰਾ ਖੜਾ ਉਡੀਕਣ ਡਿਆ ਵੀ ਯਾਰ ਪਰਾਂ ਹੋ ਜਾ। ਕਈ ਵਾਰੀ ਅਸੀਂ ਦੇਖਿਆ ਪ੍ਰਬੰਧਕ ਸਟੇਜ ਤੇ ਕਿਸੇ ਬੁਲਾਰੇ ਨੇ ਬੋਲਣਾ, ਉਹ ਵਿਚਾਰਾ ਟਾਈਮ ਤੇ ਪਹੁੰਚਣ ਡਿਆ, ਉਹ ਪਿੱਛੇ ਖੜਾ ਤਰਲੇ ਲੈਣ ਡਿਆ, ਭਾਈ ਆ ਬੀਬੀ ਨੂੰ ਕਹੋ ਪਰਾਂ ਹੋ ਜਾ, ਮੱਥਾ ਟੇਕ ਕੇ ਸਟੇਜ ਤੇ ਟਾਈਮ ਹੋਣ ਡਿਆ ਮੇਰਾ। ਨਹੀਂ, ਉਹ ਉੱਥੇ ਖੜੀ ਮੱਥਾ ਟੇਕ ਯਾਰ 15 ਮਿੰਟ ਹੋ ਗਏ, ਬੁੜ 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 ਆ ਵੀ ਕਰਦੀ, ਆ ਵੀ ਕਰਦੀ, ਆ ਵੀ ਕਰਦੀ, ਇੱਦਾਂ ਕਰਦੀ, ਉੱਦਾਂ ਕਰਦੀ, ਸਾਰੀ ਸਲਾਹ ਗੁਰੂ ਨੂੰ ਦੇ ਕੇ ਉਸ ਤੋਂ ਬਾਅਦ ਵਿੱਚ ਦਸਾਂ ਦਾ ਨੋਟ ਗੁਰੂ ਅੱਗੇ ਰੱਖਦੀ ਹੈ, ਚੱਲ ਫੜ 10 ਰੁਪਈਏ। ਇਹਦਾ ਮਤਲਬ ਦਾਨ ਦਿੱਤਾ ਨਹੀਂ ਹੈ, ਮੇਰੇ ਕਹੇ ਮੁਤਾਬਕ ਚੱਲਣਾ ਚਾਹੀਦਾ। ਇੱਥੇ ਫਿਰ ਗੁਰੂ ਸਾਹਿਬ ਨੇ ਕਹਿਣ ਲੱਗੇ, ਹਰਿ ਕਾ ਨਾਮੁ ਧਿਆਇ ਸੁਣ ਸਭਨਾ ਨੂੰ ਕਰ ਦਾਨ। ਕਹਿੰਦਾ ਜਿੰਨੇ ਤੇਰੇ ਮਨ ਵਿੱਚ ਆਪਣੇ ਵਿਚਾਰ ਆ, ਝੂਠੀਆਂ ਮੰਗਾਂ ਨੇ, ਆਸਾਂ ਨੇ, ਭਾਵਨਾ ਨੇ, ਰੱਖ ਗੁਰੂ ਦੇ ਚਰਨਾਂ 'ਚ, ਤੇ ਗੁਰੂ ਕੰਟਰੋਲ ਕਰੇ, ਤੂੰ ਨਾ ਕੰਟਰੋਲ ਕਰੇ। ਇੱਥੇ ਜਾ ਕੇ ਕਹਿਣਾ ਗੁਰੂ ਜੀ ਨੇ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਕਹਿੰਦਾ ਇੱਥੇ ਪੰਗਾ ਆ, ਤੂੰ ਗੁਰੂ ਚਰਨਾਂ 'ਚ ਖਲੋਂਦਾ ਜ਼ਰੂਰ ਆ, ਪਰ ਤੇਰੀਆਂ ਆਪਣੀਆਂ ਮੰਗਾਂ ਤੇ ਕੰਟਰੋਲ ਤੇਰਾ ਏ। ਕਹਿੰਦਾ ਗੁਰੂ ਨੂੰ ਦਾਨ ਦੇ ਦੇ, ਕਹਿੰਦਾ ਬਾਬਾ ਅੱਜ ਤੋਂ ਬਾਅਦ ਤੇਰੀਆਂ ਇੱਛਾ ਤੇ ਵੀ ਕੰਟਰੋਲ ਗੁਰੂ ਦਾ ਹੋਵੇ, ਤੇਰੀ ਮੰਗ ਤੇ ਵੀ ਕੰਟਰੋਲ ਗੁਰੂ ਦਾ ਹੋਵੇ। ਤੇ ਉਹ ਆਹ ਕੰਟਰੋਲ ਕੀਤਾ ਗੁਰੂ ਸਾਹਿਬਾਂ ਨੇ। ਕਹਿੰਦੇ ਵੀ ਮੰਗ, ਫਿਰ ਤੇਰੀ ਮੰਗ ਤੇ ਮੈਂ ਕੰਟਰੋਲ ਕਰਤਾ। ਅੱਛਾ ਕੀ ਕੀਤਾ ਜੀ? ਕਹਿੰਦੇ ਚਾਬੀ ਲਾਤੀ। ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਤੇਰੀ ਮੰਗ ਮੇਰੇ ਮੁਤਾਬਕ ਚੱਲੂਗੀ, ਚਲਾਓ, ਤੁਸੀਂ ਕਿਵੇਂ ਚਲਾਓਗੇ ਮੇਰੀ ਮੰਗ ਨੂੰ? ਦਾਨ ਦੇਤੀ? ਕਹਿੰਦੇ ਦੇਤੀ, ਤੁਹਾਨੂੰ ਦਾਨ ਦੇਤੀ, ਮੈਂ ਆਪਣੇ ਪੂਰੇ ਵਿਚਾਰ ਤੁਹਾਨੂੰ ਦਾਨ ਦਿੱਤੇ। ਕਹਿੰਦੇ ਆਹ ਲੈ ਫੜ, ਹੁਣ ਤੇਰੀ ਮੰਗ ਮੇਰੇ ਕੰਟਰੋਲ ਚੱਲੂਗੀ। ਮੰਗ ਕੀ ਮੰਗਾਂ? ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕਹਿੰਦਾ ਮੰਗ। ਆ ਜੇ ਗੁਰੂ ਦਾ ਕੰਟਰੋਲ ਹੋ ਗਿਆ ਹੁਣ।